ਮੋਰਚੇ ਦਾ ਹਿੱਸਾ ਬਣ ਕੇ ਆਪਣੀ ਹਾਜ਼ਰੀ ਲਵਾਓ, ਕਿਉਂਕਿ ਇਹ ਲੜਾਈ ਹੈ ਜਿਹੜੀ, ਇਹ ਲੜਾਈ ਕਿਸੇ ਇੱਕ ਇਨਸਾਨ ਦੀ ਨਹੀਂ ਹੈ, ਇਹ ਲੜਾਈ ਇਕੱਲੀ MSP ਦੀ ਨਹੀਂ ਹੈ। ਇਹ ਲੜਾਈ ਜਿੱਥੋਂ ਤੱਕ ਮੈਂ ਸਮਝਦਾ ਕਿ ਜਿਹੜਾ ਵੀ ਇਨਸਾਨ ਇਸ ਦੁਨੀਆ ਤੇ ਪੈਦਾ ਹੋਇਆ, ਜਿਹੜਾ ਇਨਸਾਨ ਸਾਹ ਲੈ ਰਿਹਾ ਹੈ, ਜਿਹੜਾ ਇਨਸਾਨ ਇੱਥੇ ਰੋਟੀ ਖਾਂਦਾ ਹੈ, ਇਹ ਲੜਾਈ ਉਸ ਇਨਸਾਨ ਦੀ ਹੈ। ਪਰ ਇੱਕ ਗੱਲ ਯਾਦ ਰੱਖਿਓ, ਸਾਨੂੰ ਸਾਡਾ ਇਤਿਹਾਸ ਜਿਹੜਾ ਲਹੂ ਨਾਲ ਭਿੱਜਿਆ ਹੋਇਆ, ਉਹ ਵੀ ਇੱਕ ਗੱਲ ਸਾਨੂੰ ਦੱਸਦਾ ਹੈ, ਚੇਤੇ ਕਰਾਉਂਦਾ ਵਾਰ-ਵਾਰ ਕਿ ਜਦੋਂ ਸਾਡੇ ਸਿਰ ਜੁੜੇ ਨੇ, ਸਾਡੀਆਂ ਕੰਧਾਂ ਜੁੜੀਆਂ ਨੇ, ਅਸੀਂ ਅਬਦਾਲੀ ਵਰਗਿਆਂ ਦੀਆਂ ਗੋਡਣੀਆਂ ਲਵਾਈਆਂ ਨੇ, ਪਰ ਜਦੋਂ ਜਦੋਂ ਅਸੀਂ ਦਫਾੜ ਹੋਏ ਆ, ਜਦੋਂ ਅਸੀਂ ਪਾਟੇ ਆ, ਤਾਂ ਸਾਡੇ ਪੱਲਿਆਂ ਦੇ ਵਿੱਚ ਖੱਜਲ ਖਵਾਰੀਆਂ, ਸਾਡੇ ਪੱਲੇ ਖਾਨਾ ਜੰਗੀਆਂ ਪਈਆਂ ਨੇ। ਸੋ ਅੱਜ ਇੱਕ ਹੋਣ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ ਭਰਾਵੋ। ਇਹ ਲੜਾਈ ਨੂੰ ਸਮਝਣ ਦੀ ਲੋੜ ਹੈ। ਜਿਹੜੇ ਹਾਲੇ ਵੀ ਘਰਾਂ 'ਚ ਬੈਠੇ ਆ, ਸੋਚੀ ਜਾਂਦੇ ਆ ਵੀ ਕੋਈ ਗੱਲ ਨਹੀਂ ਯਾਰ, ਵੀ ਆਪਾਂ ਦੇਖਦੇ ਆ ਕੀ ਮਾਹੌਲ ਬਣਦਾ ਹੈ। ਨੌਜਵਾਨੋ, ਵੱਡੀ ਗਿਣਤੀ ਤੁਸੀਂ ਖੜੇ ਹੋ, ਇਹ ਗੱਲ ਚੇਤੇ ਰੱਖਿਆ ਕਰੋ, ਇਸ ਗੱਲ ਨੂੰ ਲੈ ਕੇ ਨਿਰਾਸ਼ਤਾ ਨਹੀਂ ਲੈ ਕੇ ਆਉਣੀ ਵੀ ਦਿੱਲੀ ਵੀ ਕਿਉਂ ਨਹੀਂ ਗਏ ਜੀ। ਹਰ ਸੰਘਰਸ਼ ਦਾ, ਹਰ ਜੰਗ ਦਾ, ਹਰ ਯੁੱਧ ਦਾ ਇੱਕ ਰਣਨੀਤੀ ਹੁੰਦੀ ਹੈ। ਕਈ ਵਾਰੀ ਮੌਕੇ ਦੇ ਮੁਤਾਬਕ, ਹਾਲਾਤਾਂ ਦੇ ਮੁਤਾਬਕ ਫੈਸਲੇ ਲੈਣੇ ਪੈਂਦੇ ਆ। ਕਈ ਵਾਰੀ ਚਾਰ ਕਦਮ ਅੱਗੇ ਵਧਣਾ ਪੈਂਦਾ ਹੈ, ਦੋ ਕਦਮ ਪਿੱਛੇ ਹਟਣਾ ਪੈਂਦਾ ਹੈ। ਸੋ ਇਸ ਕਰਕੇ ਸਾਨੂੰ ਕਦੇ ਵੀ ਮਨਾਂ ਦੇ ਵਿੱਚ ਨਿਰਾਸ਼ਤਾ ਨਹੀਂ ਲੈ ਕੇ ਆਉਣ ਦੀ ਲੋੜ ਹੈਗੀ ਕਿ ਅਸੀਂ ਤਾਂ ਜੀ ਦਿੱਲੀ ਕਿਉਂ ਨਹੀਂ ਜਾ ਸਕੇ, ਅਸੀਂ ਇੱਥੇ ਕਿਉਂ ਬੈਠ ਗਏ ਜੀ। ਕਿਉਂਕਿ 21 ਫਰਵਰੀ ਨੂੰ ਮੈਂ ਇੱਥੇ ਹੀ ਖੜਾ ਸੀਗਾ ਸ਼ੰਭੂ ਦੇ ਉੱਤੇ, ਜਿਸ ਵੇਲੇ ਨੌਜਵਾਨੀ ਸਾਡੇ ਆਗੂਆਂ ਨੂੰ ਵੀ ਬੁਰਾ ਭਲਾ ਬੋਲ ਰਹੀ ਸੀ। ਭਰੋਸਾ ਰੱਖੀਦਾ ਹੁੰਦਾ ਹੈ ਆਪਣੇ ਆਗੂਆਂ ਤੇ, ਆਪਣੇ ਕਮਾਂਡਰਾਂ ਦੇ ਉੱਤੇ। ਫੌਜਾਂ ਹਮੇਸ਼ਾ ਉਹ ਜਿੱਤਦੀਆਂ ਨੇ ਜਿਹੜੀਆਂ ਆਪਣੇ ਕਮਾਂਡਰਾਂ ਤੇ ਭਰੋਸਾ ਰੱਖ ਕੇ ਚੱਲਦੀਆਂ ਨੇ। ਸੋ ਨੌਜਵਾਨੋ, ਤੁਹਾਡੇ ਸਾਥ ਦੀ ਬਹੁਤ ਵੱਡੀ ਲੋੜ ਹੈ ਸਾਡੇ ਬਾਪੂਆਂ ਨੂੰ, ਸਾਡੇ ਵੱਡੇ ਭਰਾਵਾਂ ਨੂੰ। ਕਦੇ ਵੀ ਇਹ ਗੱਲ ਕਹਿ ਕੇ ਨਹੀਂ ਮੁੜਨੀ ਵਾਪਸ ਕਿ ਅਸੀਂ ਤਾਂ ਯਾਰ ਜਾਣਾ ਨਹੀਂ। ਹੁਣ ਜੇ ਆਪਾਂ ਸੋਚੀਏ ਵੀ ਲੜਾਈ ਇਕੱਲੇ ਆਗੂਆਂ ਦੀ ਹੈ, ਇਕੱਲੇ ਆਗੂਆਂ ਦੀ ਨਹੀਂ ਹੈ ਲੜਾਈ। ਤਾਂ ਮੈਂ ਪਹਿਲੇ ਹੀ ਦੱਸ ਚੁੱਕਾ ਵੀ ਇਹ ਲੜਾਈ ਕੋਈ MSP ਦੀ ਨਹੀਂ ਆ, ਇਹ ਸਵਾਮੀਨਾਥਨ ਰਿਪੋਰਟ ਦੀ ਨਹੀਂ ਹੈ। ਜਿਹੜੇ WTO ਦੇ ਸਮਝੌਤੇ ਆ, ਜਿਹੜੇ ਗੈਟ ਦੇ ਸਮਝੌਤੇ ਆ, ਜਿਹੜੇ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ, ਇਹ ਲੜਾਈ ਭਰਾਵੋ ਕੱਲਾ ਪੰਜਾਬ ਨਹੀਂ ਲੜ ਰਿਹਾ, ਕੱਲਾ ਹਰਿਆਣਾ ਨਹੀਂ ਲੜ ਰਿਹਾ, ਪੂਰੀ ਦੁਨੀਆ ਲੜ ਰਹੀ ਹੈ। ਯੂਰਪੀ ਲੋਕ ਸੜਕਾਂ ਤੇ ਹੈ, ਉੱਤਰੀ ਅਮਰੀਕਾ ਦੇ ਲੋਕ ਸੜਕਾਂ ਤੇ ਹੈ, ਅਫਰੀਕਨ ਲੋਕ ਸੜਕਾਂ ਤੇ ਹੈ। ਉਹ ਕਾਰਪੋਰੇਟ ਘਰਾਣੇ, ਉਹ ਵੱਡੀਆਂ ਧਿਰਾਂ, ਵੱਡੀਆਂ ਤਾਕਤਾਂ, ਜਿਵੇਂ ਪੂਰੀ ਦੁਨੀਆ ਦੇ ਵਿੱਚ ਆਪਣਾ ਗਲਬਾ ਪਾਉਣਾ ਚਾਹੁੰਦੀਆਂ ਨੇ। ਪੂਰੀ ਦੁਨੀਆ ਦੇ ਵਸੀਲਿਆਂ ਨੂੰ, ਧਰਤੀਆਂ ਨੂੰ, ਪਾਣੀਆਂ ਨੂੰ, ਭੋਜਨਾਂ ਨੂੰ ਕਿਵੇਂ ਕਾਬੂ ਕਰਨਾ, ਕਿਵੇਂ ਕਬਜ਼ੇ 'ਚ ਲੈਣਾ, ਇਹ ਉਹਨਾਂ ਦੀਆਂ ਨੀਤੀਆਂ ਨੇ। ਸੋ ਜਿਹੜਾ ਇਨਸਾਨ ਇੱਥੇ ਪੈਦਾ ਹੋ ਕੇ ਸਾਹ ਲੈ ਰਿਹਾ ਹੈ, ਇਹ ਉਹਦੇ ਸਵੈ ਮਾਨ ਦੀ ਲੜਾਈ ਹੈ, ਇਹ ਉਹਦੀ ਆਜ਼ਾਦੀ ਦੀ ਲੜਾਈ ਹੈ, ਇਹ ਉਹਦੇ ਹੱਕ ਦੀ ਲੜਾਈ ਹੈ। ਸੋ ਇਸ ਲੜਾਈ ਦੇ ਵਿੱਚ ਸਾਨੂੰ ਸਾਥ ਦੇਣਾ ਚਾਹੀਦਾ ਹੈ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ, ਮੈਂ ਵੈਸੇ ਬਹੁਤ ਸਟੇਜਾਂ ਦੇ ਉੱਤੇ ਗੱਲ ਸੁਣਾਉਣਾ ਹੁੰਦਾ ਹੈ, ਧਿਆਨ ਨਾਲ ਸੁਣਿਓ। ਨਿਊ ਵਰਲਡ ਆਰਡਰ ਹੈ ਕੀ ਆ? ਸਾਨੂੰ ਹਰ ਇਨਸਾਨ ਨੂੰ ਸਮਝ ਹੋਣੀ ਚਾਹੀਦੀ ਹੈ ਵੀ ਇਹ ਜਿਹੜਾ ਆਰਡਰ ਆਇਆ ਹੈ, ਇਹ ਜਿਹੜੇ ਦੁਨੀਆ ਭਰ ਦੇ ਵੱਡੇ ਕਾਰਪੋਰੇਟ, ਵੱਡੇ ਘਰਾਣੇ ਇਕੱਠੇ ਹੋਏ ਹੈ, ਕਿਵੇਂ ਸਾਨੂੰ ਇਹਨਾਂ ਨੇ ਕਬਜ਼ੇ 'ਚ ਕਰਨਾ, ਕਾਬੂ ਕਰਨਾ ਹੈ। ਉਹਦੀ ਇੱਕ ਗੱਲ ਤੁਹਾਨੂੰ ਸੁਣਾਉਣ ਲੱਗਿਆ, ਉਹਦੀ ਇੱਕ ਨੀਤੀ ਦਾ ਹਿੱਸਾ ਹੈ। ਇਹ ਕਹਿੰਦੇ ਵੀ ਜਿਹੜੀ ਕਰੰਸੀ ਹੈ, ਜਿਹੜੀ ਕਰੰਸੀ ਆਪਾਂ ਵਰਤਦੇ ਹਾਂ, ਜਿਹੜਾ ਰੁਪਈਏ ਆਪਾਂ ਪੈਸਾ ਵਰਤਦੇ ਹਾਂ, ਇਸ ਕਰੰਸੀ ਨੂੰ ਅਸੀਂ ਨਗਦੀ ਰੂਪ ਵਿੱਚ ਖਤਮ ਕਰ ਦੇਣਾ, ਬੰਦ ਕਰ ਦੇਣਾ। ਅਸੀਂ ਇਹ ਕਰੰਸੀ ਨੂੰ